ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਿ ਪਿਛਲੇ ਦੋ ਤਿੰਨ ਦਿਨ ਤੋਂ ਜਦੋਂ ਤੋਂ ਪਹਿਲਗਾਮ ਦੇ ਵਿੱਚ ਵੱਡੀ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇੱਕ ਸਭ ਤੋਂ ਵੱਡੀ ਗੱਲ ਇਹ ਦੇਖੀ ਜਾ ਰਹੀ ਸੀ ਕਿ ਕੁਝ ਲੋਕ ਜਿਹੜੇ ਸੈਲਾਨੀ ਹੈ ਉਹ ਸ਼੍ਰੀਨਗਰ, ਜੰਮੂ ਕਸ਼ਮੀਰ ਵਗੈਰਾ ਜਿਹੜੇ ਵਾਦੀਆਂ ਦੇ ਵਿੱਚ ਘੁੰਮਣ ਗਏ ਹੋਏ ਸੀ, ਸੋ ਉਹਨਾਂ ਦੀ ਵਾਪਸੀ ਕਿਵੇਂ ਹੋਵੇ। ਉਹ ਗਿਣਤੀ ਲੋਕ ਵਾਪਸ ਆ ਗਏ ਆ, ਵਾਪਸ ਆ ਵੀ ਰਹੇ ਆ, ਪਰ ਐਡੇ ਵੱਡੇ ਘਟਨਾ ਨੂੰ ਦੇਖਣ ਤੋਂ ਬਾਅਦ ਬਹੁ ਗਿਣਤੀ ਜਿਹੜੀਆਂ ਏਅਰਲਾਈਨਜ਼ ਨੇ, ਟੈਕਸੀਆਂ ਨੇ, ਉਹਨਾਂ ਨੇ ਆਪਣੇ ਕਿਰਾਏ ਵਧਾ ਦਿੱਤੇ ਨੇ ਤੇ ਬਹੁਤ ਸੈਲਾਨੀ ਅਜਿਹੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਅਫੋਰਡ ਕਰਨ ਵਿੱਚ ਸਮਰੱਥ ਨਹੀਂ ਹੁੰਦੇ। ਸੋ ਉਸ ਤੋਂ ਬਾਅਦ ਜਦੋਂ ਕੋਈ ਵਿਅਕਤੀ, ਜਦੋਂ ਕੋਈ ਵੀ ਸੈਲਾਨੀ, ਕੋਈ ਸੰਗਤ ਜਾਂ ਕੋਈ ਵੀ ਆਮ ਵਿਅਕਤੀ ਹੋਵੇ, ਜਦੋਂ ਕਿਤੇ ਫਸ ਜਾਂਦਾ ਅਜਿਹੀਆਂ ਘਟਨਾਵਾਂ ਦੇ ਕਰਕੇ, ਤਾਂ ਉਸ ਤੋਂ ਬਾਅਦ ਸਭ ਤੋਂ ਅੱਗੇ ਕੌਣ ਆਉਂਦਾ? ਹੁਣ ਤੱਕ ਦੇਖਦੇ ਹਾਂ ਕਿ ਸਿੱਖ ਸੰਸਥਾਵਾਂ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਣ, ਚਾਹੇ ਭਾਰਤ ਦੇ ਵਿੱਚ ਹੋਣ, ਕਿਤੇ ਵੀ ਜਦੋਂ ਕੋਈ ਭੀੜ ਪਈ ਤਾਂ ਸਿੱਖ ਸੰਸਥਾਵਾਂ ਅੱਗੇ ਆਈਆਂ। ਤਾਂ ਉਸੇ ਤਰ੍ਹਾਂ ਹੁਣ ਵੀ ਕਸ਼ਮੀਰ ਦੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਅੱਗੇ ਆਈਆਂ ਨੇ। ਸੋ ਹੁਣ ਤੱਕ ਕਸ਼ਮੀਰ ਦੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਕਿੰਨੇ ਗੁਰਦੁਆਰਾ ਸਾਹਿਬਾਨ ਖੋਲ੍ਹੇ ਗਏ ਨੇ, ਕਿੰਨੇ ਸੈਲਾਨੀ ਉੱਥੇ ਰੁਕੇ ਹੋਏ ਨੇ, ਔਰ ਇੱਕ ਵੱਡੀ ਗੱਲ ਇਹ ਵੀ ਜੋ ਸਾਹਮਣੇ ਆ ਰਹੀ ਹੈ ਕਿ ਘਟਨਾ ਤੋਂ ਬਾਅਦ ਬਾਜ਼ਾਰ ਬੰਦ ਹੈ ਔਰ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰ ਤੇ ਆਮ ਲੋਕ ਵੀ ਰੋਜ਼ਾਨਾ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲੰਗਰ ਛਕਦੇ ਨੇ। ਸੋ ਇਸ ਸੰਬੰਧੀ ਆਪਾਂ ਪੂਰੀ ਜਾਣਕਾਰੀ ਲਵਾਂਗੇ ਤੇ ਪੂਰੀ ਜਾਣਕਾਰੀ ਜਿਹੜੀ ਵਿਸਥਾਰ ਨਾਲ ਉਹ ਹਾਸਲ ਕਰਾਂਗੇ। ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜੇ ਹੋਏ ਨੇ ਸ਼੍ਰੀ ਨਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸੰਤ ਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੀਨਗਰ ਜਿਹੜਾ ਹੈ ਉਹ ਡਿਸਟ੍ਰਿਕਟ ਹੈ, ਡਿਸਟ੍ਰਿਕਟ ਦਾ ਅਲੱਗ ਹੈ। ਸਭ ਤੋਂ ਬੜਾ ਮਹੱਲਾ ਜਿਹੜਾ ਹੈ ਕਸ਼ਮੀਰ ਦਾ, ਉਲੂਚਾ ਬਾਗ ਸ਼੍ਰੀਨਗਰ ਕਸ਼ਮੀਰ, ਉੱਥੇ ਪ੍ਰਧਾਨ ਹਨ। ਤੇ ਮਹਾਰਾਜ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈ, ਇਹ ਮੰਦਭਾਗੀ ਜਿਹੜੀ ਹੈ ਤਰੀਕ ਨੂੰ ਹੋਈ, ਪਰ ਜਿਹੜੇ ਇੱਥੇ ਘੱਟ ਗਿਣਤੀ ਵਾਲੇ ਲੋਕ, ਅਫਸੋਸ ਜਿਹੜਾ ਹੈ ਉਹ ਸਾਰੇ ਜਿਹੜੇ ਵੀ ਲੋਕ ਰਹਿ ਰਹੇ ਨੇ ਉਹਨਾਂ ਨੂੰ ਅਫਸੋਸ ਹੋਇਆ ਇੱਥੇ, ਕਿਉਂਕਿ ਇਹ ਜਿਹੜੀ ਘਟਨਾ ਸੀ ਇਹ ਨਿਹੱਥਿਆਂ ਤੇ ਸੀ। ਸਭ ਤੋਂ ਪਹਿਲੇ ਤੇ ਸਾਡਾ ਧਰਮ ਜਿਹੜਾ ਹੈ ਗੁਰੂ ਨਾਨਕ ਸਾਹਿਬ ਦਾ, ਤੇ ਉਹ ਤੇ ਨਿਹੱਥਿਆਂ ਤੇ ਵਾਰ ਕਰਨਾ ਇਹ ਜ਼ਿਆਦਾ ਗੁਰੂ ਨਾਨਕ ਸਾਹਿਬ ਦਾ ਸਹੀ ਫਰਮਾਨ ਹੈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਰ ਰੋਸ ਨਾ ਹੋਈ। ਕਿਉਂਕਿ ਨਿਹੱਥੇ ਨੇ ਨਿਹੱਥੇ ਤੇ ਹਮਲਾ ਕਰੋ, ਕੋਈ ਚੇਤਾ ਨਹੀਂ ਕਿ ਹਥਿਆਰ ਵਾਲਾ ਨਿਹੱਥੇ ਤੇ ਹਮਲਾ ਕਰੇ, ਉਹ ਰੋਸ ਜਿਹੜਾ ਹੈ ਇਹ ਹਰ ਦਾ ਹਿਰਦਾ ਜਿਹੜਾ ਹੈ ਉਹ ਉਲੰਘਦਾ ਹੈ। ਜੀ
ਪ੍ਰਧਾਨ ਜੀ, ਇੱਕ ਸਵਾਲ ਹੈ ਤੁਹਾਨੂੰ, ਮੈਂ ਤੁਹਾਨੂੰ ਇੱਕ ਸਵਾਲ ਕਰ ਰਿਹਾ ਹਾਂ ਕਿ ਹੁਣ ਤੱਕ ਜੰਮੂ ਕਸ਼ਮੀਰ ਦੇ ਵਿੱਚ ਕਿੰਨੇ ਗੁਰਦੁਆਰਾ ਸਾਹਿਬਾਨ, ਖਾਸ ਕਰਕੇ ਸ਼੍ਰੀਨਗਰ ਦੇ ਵਿੱਚ ਜਿੱਥੋਂ ਦੇ ਤੁਸੀਂ ਪ੍ਰਧਾਨ ਹੋ, ਕਿੰਨੇ ਗੁਰਦੁਆਰਾ ਸਾਹਿਬ ਆ ਉੱਥੇ?
ਦੇਖੋ ਮਹਾਰਾਜ ਜੀ, ਜਿਹੜਾ ਇਸ ਵਕਤ ਜਦੋਂ ਇਹ ਖਬਰ ਸਾਹਮਣੇ ਮੀਡੀਆ ਤੇ ਆਈ ਕਿ ਨਿਹੱਥੇ ਜਿਹੜੇ ਸੈਲਾਨੀ ਹਨ ਤੇ ਉਹ ਉਹਨਾਂ ਤੇ ਵਾਰ ਹੋ ਗਈ ਹੈ, ਉਹਨਾਂ ਨੂੰ ਮਤਲਬ ਕਿ ਗੋਲੀਆਂ ਨਾਲ ਭੁੰਨ ਦਿੱਤਾ ਹੈ ਪਹਿਲਗਾਮ ਦੇ ਵਿੱਚ, ਜਿਹੜਾ ਸ਼੍ਰੀਨਗਰ ਤੋਂ ਕੇਵਲ ਨੱਬੇ ਕਿਲੋਮੀਟਰ ਦੂਰ ਹੈ। ਹੁਣ ਜਿਹੜਾ ਕਸ਼ਮੀਰ ਪੂਰਾ ਹੈ, ਇਹ ਪੂਰਾ ਜਿਹੜਾ ਹੈ ਸੈਲਾਨੀਆਂ ਦਾ ਮਰਕ, ਕਾਫੀ ਥਾਂ ਤੇ ਸੈਲਾਨੀਆਂ ਦੇ ਸੈਲਾਨੀਆਂ ਦੇ ਅਲੱਗ-ਅਲੱਗ ਥਾਂ ਹਨ, ਜਿਸ ਤਰ੍ਹਾਂ ਗੁਲਮਰਗ ਲੈ ਲਓ, ਪਹਿਲਗਾਮ ਲੈ ਲਓ, ਦੁੱਧ ਪੱਤੀ ਲੈ ਲਓ, ਨਿਸ਼ਾਤ ਸ਼ਾਲਾਮਾਰ ਲੈ ਲਓ, ਹੋਰ ਵੀ ਮਤਲਬ ਕਿ ਸੋਨਮਰਗ ਲੈ ਲਓ। ਇਹ ਜਿਹੜਾ ਸੈਂਟਰ ਹੈ ਸ਼੍ਰੀਨਗਰ ਸੈਂਟਰ ਦੇ ਚੁਫੇਰੇ ਸਾਰੇ ਪਾਸੇ ਸੈਲਾਨੀ ਜਿਹੜੇ ਸੈਲਾਨੀ ਪਲੇਸ ਹਨ। ਤੇ ਉਹਦੇ ਵਿੱਚ ਇਹ ਜਿਹੜਾ ਪਹਿਲਗਾਮ ਹੈ, ਇਹ ਸ਼੍ਰੀਨਗਰ ਤੋਂ ਨੱਬੇ ਕਿਲੋਮੀਟਰ ਹੈ ਲਗਭਗ। ਤੋ ਉੱਥੇ ਜਦੋਂ ਇਹ ਹਮਲਾ ਹੋਇਆ ਤੇ ਜਿਹੜੇ ਉੱਥੇ ਤੋਂ ਸਟਾਰਟ ਹੋਇਆ, ਇਸ ਤੇ ਜਦੋਂ ਇਹ ਸੁਣਿਆ ਕਿ ਬਾਈ ਸੈਲਾਨੀ ਤੇ ਹਮਲਾ ਹੋ ਗਿਆ, ਤੇ ਸੈਲਾਨੀ ਜਿਹੜੇ ਨੇ ਉਹਨਾਂ ਨੇ ਜ਼ਿਆਦਾਤਰ ਗੁਰਦੁਆਰੇ ਨੂੰ ਚੁਣਿਆ ਕਿ ਅਸੀਂ ਇੱਥੇ ਸੇਫ ਰਵਾਂਗੇ। ਪਰ ਜਦੋਂ ਜਿਹੜੇ ਗੁਰਦੁਆਰੇ ਵਿੱਚ ਵੀ ਆਏ, ਚਾਹੇ ਉਹ ਪਹਿਲਗਾਮ ਲੈ ਲਓ, ਮੱਟਨ ਸਾਹਿਬ ਲੈ ਲਓ, ਚਾਹੇ ਉਹ ਤੁਸੀਂ ਗੁਰਦੁਆਰਾ ਅਮੀਰਾ ਕਦਲ ਹੈ, ਜਿਹੜਾ ਕੇਂਦਰ ਹੈ ਸਾਡੇ ਇੱਥੇ ਗੁਰਦੁਆਰਾ ਸਾਹਿਬ ਦਾ, ਜਿਹੜਾ ਉਹ ਸੈਂਟਰਲ ਪਲੇਸ ਹੈ, ਜਿਹੜਾ ਲਾਲ ਚੌਕ ਹੈ, ਹਾਰਟ ਆਫ ਸਿਟੀ ਹੈ, ਉਹਦੇ ਵਿੱਚ ਆ ਗਏ। ਛੇਵੀਂ ਪਾਤਸ਼ਾਹੀ ਲੈ ਲਓ, ਹੋਰ ਸਾਡੇ ਇੱਥੇ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਬਰਜ਼ਲਾ ਹੈ, ਹੋਰ ਬਾਰਾਮੂਲੇ ਦੇ ਵਿੱਚ ਸਾਡੇ ਗੁਰਦੁਆਰੇ ਹਨ, ਗੁਲਮਰਗ ਦੇ ਵਿੱਚ ਗੁਰਦੁਆਰਾ, ਟੈਂਗਮਰਗ ਦੇ ਗੁਰਦੁਆਰਾ, ਜਿੱਥੇ ਵੀ ਗੁਰਦੁਆਰਾ ਹੈ ਉੱਥੇ ਜਿਹੜੇ ਪ੍ਰਬੰਧਕ ਸਨ, ਸੰਗਤਾਂ ਜਿਹੜੀਆਂ ਸਨ, ਔਰ ਜਿਹੜੇ ਭਾਵੇਂ ਮਹੱਲੇ ਵਿੱਚ ਵੀ ਕਿਤੇ ਵੀ ਆਖਿਆ ਕਿ ਕੋਈ ਵੀ ਸੈਲਾਨੀ ਹੋਵੇ ਤੇ ਉਹਨੂੰ ਥਾਂ ਦੇ ਦਿਓ, ਕਿਉਂ ਕਿ ਇਹ ਸਾਡਾ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਕਿ ਅਸੀਂ ਜਿਸੇ ਕਿਸ ਵਕਤ ਕਿਸੇ ਤੇ ਮੁਸੀਬਤ ਪਵੇ ਤੇ ਅਸਾਂ ਸਾਡਾ ਉਹਨੂੰ ਛੱਪੜ ਦੇਣਾ, ਉਹਨੂੰ ਖਾਣਾ ਦੇਣਾ, ਉਹਨੂੰ ਪ੍ਰੋਟੈਕਸ਼ਨ ਦੇਣੀ ਆ, ਇਹ ਸਿੱਖ ਧਰਮ ਦਾ ਫਰਜ਼ ਹੈ।
ਚਲੋ ਪ੍ਰਧਾਨ ਜੀ, ਮੈਂ ਗਿਣਤੀ ਪੁੱਛ ਰਿਹਾ ਸੀ ਕਿ ਗੁਰਦੁਆਰਾ ਸਾਹਿਬ ਕਿੰਨੇ ਕੁ ਹੈਗੇ ਨੇ ਸ਼੍ਰੀਨਗਰ?
ਗੁਰਦੁਆਰੇ ਜਿਹੜੇ ਸ਼੍ਰੀਨਗਰ ਨੇ, ਇੱਥੇ ਦੋ ਇਤਿਹਾਸਕ ਗੁਰਦੁਆਰੇ ਹਨ, ਜਿਹੜਾ ਸ਼ਹੀਦ ਬੁੰਗਾ ਸਾਹਿਬ ਤੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਛਠੀ ਪਾਤਸ਼ਾਹੀ, ਤੇ ਜਿਹੜਾ ਸੈਂਟਰਲ ਗੁਰਦੁਆਰਾ ਹੈ ਅਮੀਰਾ ਕਦਲ ਹੈ। ਬਾਕੀ ਮਹੱਲਿਆਂ ਦੇ ਵਿੱਚ ਵੱਡੇ ਵੱਡੇ ਗੁਰਦੁਆਰੇ ਹਨ, ਜਿਸ ਤਰ੍ਹਾਂ ਮਹਿਜੂਰ ਨਗਰ ਲੈ ਲਓ ਤੁਸੀਂ, ਆਲੂਚਾ ਬਾਗ ਲੈ ਲਓ, ਸਭ ਤੋਂ ਵੱਡਾ ਮਹੱਲਾ ਹੈ ਉਹ ਕਸ਼ਮੀਰ ਦਾ। ਤੁਸੀਂ ਐਚ ਐਮ ਟੀ ਲੈ ਲਓ, ਤੁਸੀਂ ਮੈਂ ਤੇ ਇੰਦਰਾ ਨਗਰ ਲੈ ਲਓ, ਹਫਸ਼ਨਾ ਲੈ ਲਓ, ਜਵਾਹਰ ਨਗਰ ਲੈ ਲਓ, ਸਾਰੇ ਵੀ ਜਿੱਥੇ ਵੀ ਕੋਈ ਸੈਲਾਨੀ ਆਇਆ ਉਹਨਾਂ ਦੇ ਵਾਸਤੇ ਦਰਵਾਜ਼ੇ ਖੁੱਲੇ ਸਨ।
ਠੀਕ ਹੈ। ਅੱਛਾ ਪ੍ਰਧਾਨ ਜੀ, ਹੁਣ ਤੱਕ ਕਿੰਨੇ ਕੁ ਸੈਲਾਨੀ ਤੁਹਾਡੇ ਗੁਰਦੁਆਰਾ ਸਾਹਿਬ ਦੇ ਅੰਦਰ ਸ਼ਰਨ ਲੈ ਰੱਖੇ ਨੇ? ਸਾਰੇ ਗੁਰਦੁਆਰੇ 'ਚ ਕਿੰਨੇ ਕੁ ਸੈਲਾਨੀ ਹੋਣਗੇ?
ਦੇਖੋ, ਇਸਾਂ ਤੇ ਸੈਲਾਨੀ ਜਿਹੜੇ ਸਨ ਉਹ ਹੋਟਲਾਂ ਦੇ ਵਿੱਚ, ਪਰ ਜਿਹੜੀ ਇੱਥੇ ਪੂਰੀ ਮੈਜੋਰਟੀ ਹੈ, ਮੈਜੋਰਟੀ ਲੋਕਾਂ ਨੇ ਵੀ ਬੜਾ ਸਾਥ ਦਿੱਤਾ ਕਿ ਸੈਲਾਨੀਆਂ ਨੂੰ ਘਰਾਂ ਦੇ ਵਿੱਚ ਰੱਖਿਆ, ਜਿੱਥੇ ਕਿਤੇ ਨਹੀਂ ਸੀ ਹੋਟਲਾਂ ਵਾਲਿਆਂ ਨੇ ਜਿਹਦੇ ਕੋਲ ਰਹਿ ਰਹੇ ਸਨ, ਪਰ ਜਿਹੜੇ ਡਰੇ ਜ਼ਿਆਦਾ ਸਨ ਉਹ ਗੁਰਦੁਆਰਿਆਂ ਦੇ ਵਿੱਚ ਆ ਗਏ। ਹੋਰ ਸਿੱਖਾਂ ਨੇ ਜਦੋਂ ਓਪਨ ਦੇ ਵਿੱਚ ਇੱਕ ਰੋਸ ਮਾਰਚ ਲਾਲ ਚੌਕ ਦੇ ਵਿੱਚ, ਬਰਜ਼ਲਾ ਦੇ ਵਿੱਚ, ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਹਨ, ਜਿੰਨੀਆਂ ਵੀ ਕਮੇਟੀਆਂ ਹਨ, ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੇ ਬੜਾ ਜੋਸ਼ ਜਜ਼ਬਾ ਦੱਸ ਕੇ ਪ੍ਰੋਟੈਸਟ ਕੀਤੇ। ਹੋਰ ਸੈਲਾਨੀਆਂ ਨੂੰ ਇਹ ਗੱਲ ਆਖੀ ਕਿ ਜਿਸ ਤਰ੍ਹਾਂ ਦੇਖੋ, ਜਿਹੜਾ ਸਾਡਾ ਕੇਂਦਰ ਹੈ, ਕੇਂਦਰ ਦੀ ਕਮੇਟੀ ਹੈ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀਨਗਰ, ਉਹਨਾਂ ਦੇ ਪ੍ਰਧਾਨ ਉਹ ਜਿਨ੍ਹਾਂ ਨੇ ਬਿਲਕੁਲ ਆਪੋ ਸਾਹਮਣੇ ਨਿਕਲੇ, ਉਹਨਾਂ ਨੇ ਆਪਣੇ ਗੁਰਦੁਆਰੇ ਦੇ ਵਿੱਚ, ਉਹ ਸੈਂਟਰ ਦੇ ਵਿੱਚ ਹੈ ਗੁਰਦੁਆਰਾ ਲਾਲ ਚੌਕ ਦੇ ਵਿੱਚ, ਉੱਥੇ ਉਹਨਾਂ ਨੂੰ ਪਨਾਹ ਦਿੱਤੀ। ਉਹਨਾਂ ਨੂੰ ਗੱਡੀਆਂ ਦੇ ਵਾਸਤੇ ਕਿਹਾ ਕਿ ਜੇ ਤੁਹਾਨੂੰ ਜਾਣ ਦੀ, ਅਸੀਂ ਗੱਡੀਆਂ ਵੀ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ, ਤੁਸੀਂ ਬਗੈਰ ਪੈਸਿਆਂ ਤੋਂ ਰਹੋ ਇੱਥੇ। ਤੇ ਜਿਹੜਾ ਇੱਕਾ ਦੁੱਕਾ ਜਿੰਨੇ ਵੀ ਕੋਈ ਸੈਲਾਨੀ ਜਿੱਥੇ ਫਸਿਆ ਸੀ, ਉਹ ਤੇ ਅਸੀਂ ਬਾਹਰ ਨਹੀਂ ਕੱਢਿਆ। ਗਿਣਤੀ ਦਾ ਅਸੀਂ ਕੋਈ ਨਹੀਂ ਆਖ ਸਕਦੇ ਗਿਣਤੀ ਵਿੱਚ ਕਿੰਨੇ ਆਏ ਨੇ, ਪਰ ਜਿਹੜਾ ਵੀ ਗੁਰਦੁਆਰਾ ਕਸ਼ਮੀਰ ਦੇ ਵਿੱਚ ਸੀ, ਉਹਨੂੰ ਬਿਲਕੁਲ ਉਹਨੂੰ ਪਨਾਹ ਦਿੱਤੀ ਗਈ ਹੈ।
ਚਲੋ, ਅੱਛਾ ਪ੍ਰਧਾਨ ਜੀ, ਉੱਥੋਂ ਜਿਹੜੀ ਵਾਪਸੀ ਹੈਗੀ ਹੈ, ਤਾਂ ਕੀ ਹੁਣ ਵਾਪਸੀ ਸੰਭਵ ਹੈ ਜਾਂ ਕੋਈ ਡਰ ਹੈ ਬਾਹਰ ਸੈਲਾਨੀਆਂ ਨੂੰ, ਤਾਂ ਇਸ ਕਰਕੇ ਬਾਹਰ ਨਹੀਂ ਨਿਕਲ ਰਹੇ?
ਨਹੀਂ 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 ਇਹ ਦੇਖੋ, ਇਹ ਗੱਲ ਹੈ ਕਿ ਜਿਹੜੇ ਇੱਥੇ ਦੇ ਭਾਈਚਾਰਾ ਲੋਕ ਵੀ ਹੈ, ਠੀਕ ਹੈ, ਇਹ ਜਿਹੜਾ ਕਿਸੇ ਨੇ ਹਮਲਾ ਕੀਤਾ ਨਾਮਾਲੂਮ ਬੰਦੂਕ ਬਰਦਾਰਾਂ ਨੇ, ਇਹ ਅਸੀਂ ਕੋਈ ਨਹੀਂ ਕਹਿ ਸਕਦੇ ਕਿ ਮਤਲਬ ਕਿ ਉਸ ਦਾ ਧਰਮ ਹੀ ਨਹੀਂ ਹੁੰਦਾ ਜਿਹੜਾ ਕਿਸੇ ਨੂੰ ਨਿਹੱਥੇ ਨੂੰ ਮਾਰੇ, ਉਹਦਾ ਧਰਮ ਹੀ ਨਹੀਂ ਹੁੰਦਾ। ਪਰ ਜਿਹੜੇ ਇੱਥੇ ਦੇ ਲੋਕ ਹਨ, ਜਿਹੜੇ ਮੈਜੋਰਟੀ ਦੇ ਲੋਕ ਹਨ, ਉਹਨਾਂ ਨੇ ਵੀ ਬੜਾ ਇਹਨਾਂ ਨੂੰ ਸਤਿਕਾਰ ਕੀਤਾ, ਉਹਨਾਂ ਨੂੰ ਵੀ ਬੜਾ ਡਰ ਧਮਕਾਇਆ ਨਹੀਂ, ਪਰ ਉਹਨਾਂ ਨੂੰ ਵੀ ਬੜਾ ਪਿਆਰ ਦਿੱਤਾ। ਜਿੱਥੇ ਕੋਈ ਸੈਲਾਨੀ ਪਹੁੰਚੇ, ਉਹਨੂੰ ਇੱਥੇ ਆਪਣੇ ਘਰ ਵੀ ਰੱਖਿਆ, ਆਪਣੇ ਮਤਲਬ ਕਿ ਹੋਟਲ ਵੀ ਰੱਖਿਆ। ਐਸੇ ਤੰਗ ਤੁੰਗ ਵਾਲੀ ਕੋਈ ਐਸੀ ਗੱਲ ਨਹੀਂ ਹੋਈ।
ਅੱਛਾ, ਇੱਕ ਹੁਣ ਦੇ ਹਾਲਾਤ ਕਿਵੇਂ ਆ ਸ਼੍ਰੀਨਗਰ ਦੇ ਵਿੱਚ, ਕਿੱਦਾਂ ਦੇ ਆ ਲੋਕ, ਆਮ ਦੀ ਤਰ੍ਹਾਂ ਘੁੰਮ ਫਿਰ ਰਹੇ ਨੇ, ਬਾਜ਼ਾਰ ਖੁੱਲੇ ਨੇ?
ਦੇਖੋ, ਫਿਰ ਜਦੋਂ ਇਹ ਪਹਿਲੀ ਵਾਰੀ ਅੱਜ ਦੋ ਹਜ਼ਾਰ ਉੱਨੀ ਤੋਂ ਬਾਅਦ ਇੱਥੇ ਜਿਹੜਾ ਹੜਤਾਲਾਂ ਦਾ ਸਿਲਸਿਲਾ ਸੀ ਬਹੁਤ ਹੁੰਦਾ ਸੀ, ਪਰ ਜਦੋਂ ਤੋਂ ਇੱਥੇ ਦੋ ਪੰਜ ਅਗਸਤ ਦੋ ਹਜ਼ਾਰ ਉੱਨੀ ਤੋਂ ਇੱਥੇ ਹਾਲਾਤ ਜਿਹੜੇ ਬਹੁਤ ਨਾਰਮਲ ਹੋ ਰਹੇ ਨੇ। ਤੁਸੀਂ ਦੇਖ ਲਓ, ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਮਤਲਬ ਰਿਕਾਰਡ ਤੋੜ ਮਤਲਬ ਕਰੋੜਾਂ ਦੀ ਗਿਣਤੀ ਦੇ ਵਿੱਚ ਸੈਲਾਨੀ ਆਏ ਨੇ, ਕੋਈ ਛੇੜਛਾੜ ਨਹੀਂ ਹੋਈ। ਤੇ ਇੱਥੇ ਮਤਲਬ ਕਿ ਹਾਲਾਤ ਜਿਹੜੇ ਸਨ ਬੜੇ ਨਾਰਮਲ ਸਨ, ਬੜੇ ਸੱਜੇ ਹੋਏ ਸਨ। ਪਰ ਕੀ ਆਖੀਏ ਹੁਣ, ਪਤਾ ਨਹੀਂ ਨਜ਼ਰ ਲੱਗੀ ਕਸ਼ਮੀਰ ਨੂੰ, ਕੀ ਹੋਇਆ ਤੇ ਇਹਨਾਂ ਨੇ ਹਮਲਾ ਕਰ ਦਿੱਤਾ। ਤੇ ਇਸ ਦੇ ਵਿੱਚ ਥੋੜਾ ਫੇਰ ਤੁਸੀਂ ਦੋ ਹਜ਼ਾਰ ਉੱਨੀ ਤੋਂ ਪੰਜ ਅਗਸਤ ਤੋਂ ਅੱਜ ਤੱਕ ਕੋਈ ਹੜਤਾਲ ਨਹੀਂ ਹੋਈ ਸੀ, ਪਰ ਜਦੋਂ ਇਹਨਾਂ ਪਰਯਟਕਾਂ ਨੂੰ, ਜਿਹੜੇ ਸੈਲਾਨੀ, ਇਹਨਾਂ ਨੂੰ ਗੋਲੀਆਂ ਨਾਲ ਭੁੰਨਿਆ, ਤੇ ਫਿਰ ਜਿੰਨੇ ਵੀ ਸਾਡੇ ਇੱਥੇ ਟ੍ਰੇਡ ਸਨ, ਜਿੰਨੇ ਵੀ ਬਿਜ਼ਨਸ ਵਾਲੇ ਲੋਕ ਹਨ, ਜਿੰਨੇ ਵੀ ਸਾਡੇ ਇੱਥੇ ਕਾਰੋਬਾਰੀ ਅਦਾਰੇ ਹਨ, ਉਹਨਾਂ ਨੇ ਇੱਕ ਬੰਦ ਦੀ ਕਾਲ ਦਿੱਤੀ ਕਿ ਬਾਈ ਇਹਨਾਂ ਦੇ ਨਾਲ ਅਸੀਂ ਇੱਕ ਇਹਨਾਂ ਦੇ ਨਾਲ ਅਸੀਂ ਇੱਕ ਯਕਜਹਿਤੀ ਦਾ ਸਲੂਕ ਦਈਏ, ਇਹਨਾਂ ਦੇ ਨਾਲ ਇੱਕ ਅਸੀਂ ਖੜੇ ਹੋਈਏ ਇਹਦੀ ਮੁਸੀਬਤ ਦੇ ਵਿੱਚ ਸੈਲਾਨੀਆਂ ਦੇ ਨਾਲ। ਸਾਰਾ ਕਸ਼ਮੀਰ ਜਿਹੜਾ ਹੈ ਉਹ ਤਰਵੀ ਤਰੀਕ ਨੂੰ ਬੰਦ ਇੰਨਾ ਰਿਹਾ ਕਿ ਉਸ ਦਿਨ ਕਿ ਜਿਹੜਾ ਰੇਹੜੀ ਸੀ ਤਾਂ ਰੇਹੜੀ ਤੇ ਵੀ ਸਾਨੂੰ ਫਰੂਟ ਨਹੀਂ ਮਿਲਿਆ, ਗੱਡੀ ਦੀ ਗੱਲ ਨਹੀਂ, ਮਤਲਬ ਬਿਲਕੁਲ ਇਹਨਾਂ ਮਤਲਬ ਕਿ ਬਹੁਤ ਗਿਣਤੀ ਨੇ ਉਸ ਦਿਨ ਇਹ ਕਾਲ ਦਿੱਤੀ ਸੀ।
ਚਲੋ, ਅੱਛਾ ਪ੍ਰਧਾਨ ਜੀ, ਹੁਣ ਉੱਥੇ ਜਿਹੜਾ ਤੁਸੀਂ ਬੰਦ ਦੀ ਕਾਲ ਕਹਿ ਰਹੇ ਹੋ, ਕੀ ਸਿਰਫ ਸੰਸਥਾਵਾਂ ਵੱਲੋਂ ਬੰਦ ਦੀ ਕਾਲ ਸੀ ਜਾਂ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ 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 ਇਹ ਜਿਹੜੀ ਕਾਲ ਸੀ, ਇਹ ਲੋਕਾਂ ਦੇ ਵੱਲੋਂ ਸੀ। ਉਹਨਾਂ ਜਿਹੜੇ ਸੈਲਾਨੀਆਂ ਨੇ, ਉਹਨਾਂ ਦੇ ਜਿਹੜਾ ਇਹਨਾਂ ਨਿਹੱਥਿਆਂ ਨੂੰ ਮਾਰਿਆ ਗਿਆ, ਉਹਨਾਂ ਦੇ ਹਮਦਰਦੀ ਦੇ ਵਿੱਚ ਇਹ ਕਾਲ ਦਿੱਤੀ ਗਈ ਸੀ ਇੱਕ ਦਿਨ ਦੀ, ਤੇ ਬੰਦ ਰਿਹਾ ਸਾਰਾ। ਤੇ ਐਸੀ ਜਿਹੜਾ ਹੈ ਕਿ ਹੁਣ ਤੁਸੀਂ ਦੇਖ ਲਓ ਕਿ ਜਿੱਥੇ ਦੇਖੋ ਕਿ ਕਦੇ ਕੋਈ ਭੀੜ ਆ ਜਾਂਦੀ ਹੈ ਤੇ ਘਬਰਾ ਜਾਂਦੇ ਹਨ ਲੋਕ। ਦੇਖੋ, ਜਿੱਥੇ ਕੋਈ ਗੋਲੀ ਚੱਲ ਜਾਵੇ, ਕੋਈ ਕੁਦਰਤੀ ਘਬਰਾਹਟ ਆ ਜਾਂਦੀ ਹੈ। ਤੇ ਪਰ ਵਾਹਿਗੁਰੂ ਦੀ ਬਖਸ਼ਿਸ਼ ਹੈ, ਸਿੱਖ ਸੰਗਤਾਂ ਦੇ ਗੁਰੂ ਨਾਨਕ ਦਾ ਧਰਮ ਹੈ। ਅਸੀਂ ਹਮੇਸ਼ਾ ਹੀ ਲੰਗਰ ਰਾਹੀਂ, ਅਸੀਂ ਹਮੇਸ਼ਾ ਹੀ ਇਹਦੇ ਨਾਲ ਅਸੀਂ ਕਿਸੇ ਨੂੰ ਪਨਾਹ ਦੇਣੀ ਹੋ, ਜਿਹੜਾ ਨਿਸਹਾਰਾ ਹੋਵੇ, ਜਿਸ ਨੂੰ ਸਹਾਰਾ ਨਾ ਹੋਵੇ, ਉਹਨੂੰ ਗੁਰੂ ਦੇ ਦਰਬਾਰ ਵਿੱਚ ਸਹਾਰਾ ਮਿਲਦਾ ਹੈ।
ਠੀਕ ਹੈ। ਅੱਛਾ ਪ੍ਰਧਾਨ ਜੀ, ਮੇਰਾ ਇੱਕ ਸਵਾਲ ਹੈ ਕਿ ਜਿਸ ਤਰ੍ਹਾਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਸੰਗਤ ਨੂੰ ਪਨਾਹ ਦਿੱਤੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਖਾਸ ਕਰਕੇ ਧਾਰਮਿਕ ਸਥਾਨਾਂ ਦੇ ਵਿੱਚ, ਕੋਈ ਜਿਹੜੇ ਕੱਟੜਪੰਥੀ ਆ ਜਿਨ੍ਹਾਂ ਨੇ ਇਸ ਹਮਲੇ ਨੂੰ ਅੰਜਾਮ ਦਿੱਤਾ ਹੈ, ਤੁਹਾਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਜਾਂ ਹੁਣ ਕਦੇ ਕੋਈ ਤੁਹਾਨੂੰ ਧਮਕੀ ਆਈ ਹੋਵੇ ਜਾਂ ਤੁਹਾਨੂੰ ਇਹ ਗੱਲ ਕਹੀ ਹੋਈ ਗਈ ਹੋਵੇ ਉਹਨਾਂ ਨੂੰ, ਕਿਉਂਕਿ ਤੁਸੀਂ ਵੀ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਹੋ, ਵੀ ਇਹ ਕਿਉਂ ਪਨਾਹ ਦੇ ਰਹੇ ਹੋ, ਕਿਉਂ ਰੱਖ ਰਹੇ ਹੋ ਸੈਲਾਨੀਆਂ ਨੂੰ ਆਪਣੇ ਕੋਲ, ਖਾਸ ਕਰਕੇ ਭਾਰਤੀਆਂ ਨੂੰ, ਹਿੰਦੂ ਜਥੇਬੰਦੀਆਂ ਨੂੰ ਕਿਉਂ ਰੱਖ ਰਹੇ ਹੋ?
ਦੇਖੋ, ਜਿਹੜਾ ਪਨਾਹ ਦਾ ਜਿਹੜਾ ਅਹ, ਅਸੀਂ ਕਿਹਾ ਕਿ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਜਿਹੜਾ ਵੀ ਆਇਆ ਪਨਾਹ ਲੈਣ ਵਾਸਤੇ, ਜਿਹੜਾ ਇੱਥੇ ਹੁਣ ਜਿਹੜਾ ਸੈਲਾਨੀ ਆਇਆ ਹੈ, ਸੈਲਾਨੀ ਇੱਥੇ ਹਿੰਦੂ ਵੀ ਆਉਂਦਾ ਹੈ, ਮੁਸਲਮਾਨ ਵੀ ਆਉਂਦਾ ਹੈ, ਸਿੱਖ ਵੀ ਆਉਂਦਾ ਹੈ, ਕ੍ਰਿਸਚਨ ਵੀ ਆਉਂਦਾ ਹੈ। ਸੈਲਾਨੀ ਜਿਹੜਾ ਵੀ ਗੁਰੂ ਧਾਰਮਿਕ ਬਾਬਾ, ਉਹਦਾ ਧਰਮ ਨਹੀਂ ਪੁੱਛਿਆ ਗਿਆ ਤੂੰ ਕਿਹੜੇ ਧਰਮ ਤੋਂ ਹੈ। ਸੈਲਾਨੀ ਜਿਹੜਾ ਆ ਗਿਆ, ਇਹ ਗੁਰੂ ਨਾਨਕ ਦਾ ਦਰਬਾਰ ਹੈ, ਇਹਦੇ ਵਿੱਚ ਸਾਰਿਆਂ ਵਾਸਤੇ ਖੁੱਲ੍ਹਾ ਹੈ। ਇਹਦੇ ਵਿੱਚ ਅਸੀਂ ਕਿਸੇ ਦੀ ਮਦਦ ਕੀਤੀ ਹੈ। ਜੇ ਕੋਈ ਅਹ ਭੀੜਾਂ ਵਿੱਚ ਹੈ, ਕੋਈ ਵੀ ਕਿਸੇ ਧਰਮ ਨਾਲ ਤੋਂ ਰਾਬਤਾ ਤਾਲੁਕ ਰੱਖਦਾ ਹੋਵੇ, ਪਰ ਗੁਰੂ ਦਾ ਜਿਹੜਾ ਦਰਬਾਰ ਹੈ ਇਹ ਸਾਰਿਆਂ ਦੇ ਵਾਸਤੇ ਖੁੱਲ੍ਹਾ ਹੈ। ਇਸ ਦੇ ਵਾਸਤੇ ਧਮਕੀਆਂ ਦੀ ਅਸੀਂ ਕੋਈ ਸਪੈਸ਼ਲ ਤੌਰ ਤੇ ਨਹੀਂ ਲਿਆਇਆ, ਕੋਈ ਖਾਣ ਪੀਣ ਨਹੀਂ ਕੀਤਾ, ਕਿਉਂਕਿ ਲੋਕਾਂ ਨੇ ਪਨਾਹ ਮੰਗੀ ਹੈ, ਲੋਕ ਗੁਰਦੁਆਰੇ ਆਏ। ਅਸੀਂ ਬੜਾ ਦਿਲ ਕਰਕੇ, ਕਿਉਂਕਿ ਸਾਡਾ ਇਹ ਜਿਹੜਾ ਵਲਵਲਾ ਹੈ, ਇਹ ਜਿਹੜਾ ਜਜ਼ਬਾ ਹੈ, ਇਹ ਸਾਡੇ ਖੂਨ ਦੇ ਵਿੱਚ ਹੈ। ਦੇਖੋ, ਸਿੱਖ ਦੇ ਖੂਨ ਵਿੱਚ ਹੈ ਇਹ ਕਿ ਅਸੀਂ ਕਿਸੇ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਕਰਨੀ ਹੈ, ਜਿਹੜਾ ਕਿਸੇ ਵਕਤ ਵੀ ਮਦਦਗਾਰ, ਜਿਹਨੂੰ ਮਦਦ ਦੀ ਜ਼ਰੂਰਤ ਹੋਵੇ, ਚਾਹੇ ਉਹ ਲੰਗਰ ਰਾਹੀਂ ਹੋਵੇ, ਹੋਰ ਕਿਸੇ ਨੂੰ ਖੂਨ ਦੀ ਜ਼ਰੂਰਤ ਪੈ ਜਾਏ, ਅਸੀਂ ਖੂਨ ਵੀ ਦੇਣ ਵਾਸਤੇ ਤਿਆਰ ਹਾਂ। ਕਿਸੇ ਨੂੰ ਜਿਹਦੇ ਉਹਦੇ ਕੋਲ ਪੈਸੇ ਨਹੀਂ ਹਨ, ਅਸੀਂ ਉਹਨੂੰ ਗੱਡੀ ਦੇਣ ਵਾਸਤੇ ਵੀ ਤਿਆਰ ਹਾਂ ਸਾਰੇ ਇੱਥੇ। ਪਰ ਇਹ ਗੱਲ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਇੱਕ ਗੁਰੂ ਨਾਨਕ ਦਾ ਧਰਮ ਹੈ, ਜੇ ਅਸੀਂ ਸਾਡੇ ਜਿਹੜਾ ਸਿਰ ਤੇ ਤਾਜ ਹੈ, ਇਹ ਤਾਜ ਐਸਾ ਹੈ ਕਿ ਇਹ ਸਾਰੇ ਦੀ ਮਦਦ ਕਰਦਾ ਹੈ, ਹੋਰ ਜਿਹੜਾ ਵੀ ਬੇਸਹਾਰਾ ਹੈ ਇਸ ਤਾਜ ਵਾਲੇ ਕੋਲ ਆਉਂਦਾ ਹੈ।
ਚਲੋ ਪ੍ਰਧਾਨ ਜੀ, ਇੱਕ ਮੇਰੇ ਆਖਰੀ ਸਵਾਲ ਆ ਇੱਕ ਦੋ ਕੁ। ਜਿਸ ਤਰ੍ਹਾਂ ਤੁਸੀਂ ਸ਼੍ਰੀਨਗਰ ਵਿੱਚ ਬੈਠੇ ਹੋ, ਵੈਸੇ ਤਾਂ ਗੁਰੂ ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ, ਅੱਜ ਤੱਕ ਪ੍ਰਮਾਤਮਾ ਨੇ ਨਾਂ ਰੱਖੀ ਹੈ, ਤੁਸੀਂ ਦਸ ਦਿਓਗੇ ਤਾਂ ਦਸ ਗੁਣਾ ਹੋ ਕੇ ਮਿਲਦਾ ਹੈ। ਤਾਂ ਕੀ ਹੁਣ ਤੁਸੀਂ ਕਿਸੇ ਸਿੱਖ ਜਥੇਬੰਦੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਸੇ ਮਦਦ ਦੀ ਲੋੜ ਹੈ, ਰਾਸ਼ਨ ਦੀ ਜਾਂ ਕੋਈ ਹੋਰ ਕਿਸੇ ਚੀਜ਼ ਦੀ, ਖਾਸ ਕਰਕੇ ਪੰਜਾਬ ਤੁਹਾਡੇ ਨਾਲ ਲੱਗਦਾ ਹੈ, ਪੰਜਾਬ ਤੋਂ ਜਾਂ ਕਿਸੇ ਹੋਰ ਨਾਲ ਦੀਆਂ ਸਟੇਟਾਂ ਤੋਂ, ਜਾਂ ਕਿਸੇ ਐਸਜੀਪੀਸੀ ਨੂੰ ਜਾਂ ਕਿਸੇ ਪ੍ਰਬੰਧਕ ਕਮੇਟੀ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਸੇ ਰਾਸ਼ਨ ਦੇ ਲਈ, ਕਿਸੇ ਹੋਰ ਚੀਜ਼ ਦੀ ਕੋਈ ਲੋੜ ਹੈ?
ਦੇਖੋ ਜੀ, ਗੱਲ ਹੈ ਕਿ ਇਹ ਗੁਰੂ ਨਾਨਕ ਦਾ ਦਰਬਾਰ ਹੈ। ਇਹ ਗੁਰੂ ਨਾਨਕ ਨੇ ਜਿਹੜੇ ਵੀਹ ਰੁਪਏ ਖਰਚੇ ਸਨ, ਉਹਨੂੰ ਪਿਤਾ ਜੀ ਮਾਤਾ ਦਿੱਤੇ ਸਨ ਪਿਤਾ ਜੀ ਨੇ ਕਿ ਤੁਸੀਂ ਕਾਰੋਬਾਰ ਕਰੋ। ਇਹ ਵੀਹ ਰੁਪਏ ਉਹੀਓ ਚੱਲ ਰਹੇ ਨੇ। ਸਿੱਖਾਂ ਦੇ ਕੋਲ ਨਾ ਕਦੇ ਪੈਸੇ ਖਤਮ ਹੋਣਗੇ ਤਾਂ ਨਾ ਅੱਗੇ ਹੋਣਗੇ ਤੇ ਨਾ ਹੋਏ ਹਨ। ਇਹ ਗੁਰੂ ਦਾ ਧਰਮ ਹੈ, ਇਹ ਉੱਚਾ ਤੇ ਸੁੱਚਾ ਹੈ। ਇਹਨੂੰ ਇਹਦੇ ਲੰਗਰਾਂ ਦੇ ਵਿੱਚ ਇਹਨੂੰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਜਿੱਥੇ ਅਸੀਂ ਆਪਣੇ ਵਾਸਤੇ ਰਹਿ ਰਹੇ ਹਾਂ, ਉੱਥੇ ਕੁਦਰਤੀ ਜੇ ਬਾਹਰਲਾ ਕੋਈ ਵੀ ਉਹ ਵੀ ਖਾ ਗਿਆ, ਇਹ ਗੁਰੂ ਦਾ ਲੰਗਰ ਹੈ। ਸਾਨੂੰ ਇਸ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਅਸੀਂ ਕਿਸੇ ਨੂੰ ਹੁਣ ਲੰਗਰ ਖਿਲਾਇਆ ਤਾਂ ਅਸੀਂ ਬਾਹਰ ਵਾਲਿਆਂ ਨੂੰ ਕਹੇ ਸਾਨੂੰ ਰਾਸ਼ਨ ਭੇਜ, ਐਸੀ ਗੱਲ ਕੋਈ ਨਹੀਂ। ਸਾਡੇ ਤੇ ਮਹਾਰਾਜ ਦੇ ਗੁਰੂ ਗੁਰੂ ਦੇ ਸਿੱਖ ਤੇ ਗੁਰੂ ਸਿੱਖ ਤੇ ਇੰਨੀ ਬਖਸ਼ਿਸ਼ ਹੈ ਕਿ ਇੰਨੀ ਬਖਸ਼ਿਸ਼ ਹੈ ਕਿ ਅਸੀਂ ਕਿਸੇ ਨੂੰ ਵੀ ਅਸੀਂ ਰਾਹ ਟੁਰਦੇ ਨੂੰ ਅਸੀਂ ਲੰਗਰ ਛਕਾ ਸਕਦੇ ਹਾਂ, ਅਸੀਂ ਜਿਹੜਾ ਮੁਸੀਬਤ ਤੇ ਉਹਦੀ ਮੁਸੀਬਤ ਦੇ ਵਿੱਚ ਹੱਥ ਵਟਾ ਸਕਦੇ ਹਾਂ। ਐਸੀ ਗੱਲ ਕੋਈ ਨਹੀਂ ਹੈ। ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ ਸਿੱਖ ਕੌਮ ਤੇ, ਜਿੱਥੇ ਵੀ ਸਿੱਖ ਰਹਿ ਰਿਹਾ, ਭਾਵੇਂ ਉਹ ਘੱਟ ਗਿਣਤੀ ਵਿੱਚ ਹੈ ਜਾਂ ਬਹੁ ਗਿਣਤੀ ਵਿੱਚ ਹੈ, ਪਰ ਗੁਰੂ ਨਾਨਕ ਦੀ ਬਖਸ਼ਿਸ਼ ਹੈ। ਉਹਦੇ ਲੰਗਰ ਚੱਲਦੇ ਨੇ, ਉਹਦੇ ਗੁਰਦੁਆਰੇ ਜਿਹੜੇ ਝੰਡੇ ਨੇ ਉਹ ਝੂਲਦੇ ਨੇ, ਨਿਸ਼ਾਨ ਸਾਹਿਬ ਇੱਥੇ ਚੰਗੇ ਝੂਲ ਰਹੇ ਨੇ। ਅਸੀਂ ਬੜੇ ਖੁਸ਼ ਨਸੀਬੀ ਨਾਲ ਇੱਥੇ ਰਹਿ ਰਹੇ ਹਾਂ ਔਰ ਗੁਰੂ ਨਾਨਕ ਦੀ ਬਖਸ਼ਿਸ਼ ਹੈ। ਜੋ ਵਾਹਿਗੁਰੂ ਐਸੀ ਬਖਸ਼ਿਸ਼ ਹਮੇਸ਼ਾ ਬਣਾ ਕੇ ਰੱਖੇ। ਤੁਹਾਨੂੰ ਮੈਂ ਇਹ ਗੱਲ ਨਾਲ ਥੋੜ੍ਹੀ ਇਹ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਦੋ ਹਜ਼ਾਰ ਤੇਈ ਦੇ ਪੰਜਾਬ ਦੇ ਵਿੱਚ ਸੈਲਾਬ, ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੇ ਇੱਥੇ ਸੈਲਾਬ ਆਇਆ ਸੀ, ਬਹੁਤ ਬੜਾ ਹੜ੍ਹ ਆਇਆ ਸੀ, ਤੇ ਤਦੋਂ ਪੰਜਾਬ ਨੇ ਇੱਥੇ ਕੋਈ ਕਸਰ ਨਹੀਂ ਛੱਡੀ ਸੀ। ਹਿੰਦੁਸਤਾਨ ਦੇ ਜਿੱਥੇ ਵੀ ਸਿੱਖ ਰਹਿ ਰਹੇ ਸੀ, ਉਹਨੇ ਕੋਈ ਕਸਰ ਨਹੀਂ ਛੱਡੀ ਸੀ, ਇੱਥੇ ਮਦਦ ਕੀਤੀ ਸੀ। ਪਰ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਸੈਲਾਬ ਆਇਆ ਤੇ ਪਰ ਅਸੀਂ ਵੀ ਤਿਲ ਫੁੱਲ ਸਮਝ ਕੇ ਅਸੀਂ ਵੀ ਇੱਥੋਂ ਕਸ਼ਮੀਰ ਤੋਂ ਕਾਫੀ ਇਤਨੀਆਂ ਗੱਡੀਆਂ ਭੇਜੀਆਂ ਨੇ, ਜਿਹੜੇ ਮਤਲਬ ਕਿ ਇੱਥੇ ਸੁਲਤਾਨਪੁਰ ਲੋਧੀ ਗਈਆਂ ਨੇ, ਉਹ ਆਪਣੇ ਬਠਿੰਡੇ ਨੇ ਗਏ ਨੇ, ਕਾਫੀ ਗੁਰਦੁਆਰਿਆਂ ਦੇ ਵਿੱਚ ਸ਼੍ਰੋਮਣੀ ਦੇ ਤਹਿਤ ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਖਿਆ ਅਸੀਂ ਉੱਥੇ ਤੋਂ ਭੇਜਿਆ, ਕਿਉਂਕਿ ਸਿੱਖ ਜਿਹੜਾ ਹੈ ਉਹ ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ ਔਰ ਸਿੱਖ ਜਿਹੜਾ ਹੈ ਉਹ ਦਾਨੀ ਹੈ, ਉਹ ਮੰਗਤਾ ਨਹੀਂ ਹੈ।
ਠੀਕ ਹੈ ਪ੍ਰਧਾਨ ਜੀ, ਤੁਸੀਂ ਬਹੁਤ ਮਹੱਤਵਪੂਰਨ ਜਾਣਕਾਰੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਅਦਾਰਾ ਹਮੇਸ਼ਾ ਤੁਹਾਡੇ ਨਾਲ ਹੈ, ਕਦੇ ਵੀ ਕੋਈ ਜ਼ਰੂਰਤ ਆ ਅੱਗੇ ਤੋਂ ਵੀ ਤੁਹਾਡੇ ਨਾਲ ਅਜਿਹੀ ਜਿਹੜੀ ਜਾਣਕਾਰੀ ਲੈਣ ਦੇ ਤੁਹਾਡੇ ਜੁੜਦੇ ਰਹਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸੰਤਪਾਲ ਸਿੰਘ, ਜੋ ਗੁਰਦੁਆਰਾ ਸ਼੍ਰੀਨਗਰ ਜੋ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਆ ਉਹਦੇ ਪ੍ਰਧਾਨ ਨੇ। ਸੋ ਇਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਉੱਥੇ ਕਿੰਨੀਆਂ ਸੰਗਤਾਂ ਜਿਹੜੀਆਂ ਸ਼ਰਨ ਲੈ ਰਹੀਆਂ ਨੇ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ। ਕਿਉਂ? ਕਿਉਂਕਿ ਜਿਹੜੇ ਸੈਲਾਨੀ ਹੈ, ਜਦੋਂ ਸੈਲਾਨੀਆਂ ਦੀ ਵਾਪਸੀ ਹੈ ਤਾਂ ਹੁਣ ਉੱਥੋਂ ਬਹੁਤ ਟੈਕਸੀ ਵਾਲਿਆਂ ਨੇ ਜਿਹੜਾ ਕਿਰਾਇਆ ਦੁੱਗਣਾ ਤਿੱਗਣਾ, ਕਈਆਂ ਦਾ ਦਸ ਗੁਣਾ ਤੱਕ ਰੇਟ ਆਪਣਾ ਵਧਾ ਦਿੱਤਾ। ਔਰ ਪਿਛਲੇ ਦੋ ਦਿਨ ਤੋਂ ਆਪਾਂ ਦੇਖ ਰਹੇ ਹਾਂ, ਉਹਦਾ ਮੁੱਦਾ ਕਈ ਪੋਲੀਟੀਕਲ ਲੀਡਰਾਂ ਨੇ ਵੀ ਚੁੱਕਿਆ ਸੀ ਕਿ ਜਿਹੜੀਆਂ ਏਅਰਲਾਈਨਜ਼ ਹੈ, ਲਗਾਤਾਰ ਏਅਰਲਾਈਨਜ਼ ਨੇ ਜਿਹੜੀਆਂ ਆਪਣਾ ਰੇਟ ਵਧਾ ਰਹੀਆਂ ਨੇ। ਸੋ ਇਸ ਕਰਕੇ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹੁਣ ਉੱਥੇ ਹਾਲਾਤ ਸੁਖਾਵੇਂ ਨਹੀਂ ਹੈਗੇ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ, ਤੇ ਸੈਲਾਨੀ ਵਾਪਸ ਆਉਣਗੇ, ਮਜਬੂਰੀ ਦੇ ਵੱਸ ਦੇ ਵਿੱਚ ਉਹਨਾਂ ਨੇ।
ਟਿਕਟਾਂ ਲੈਣੀਆਂ, ਚਾਹੇ ਮਹਿੰਗੀਆਂ ਹੋਣ ਚਾਹੇ ਸਸਤੀਆਂ ਹੋਣ, ਪਰ ਗੁਰਦੁਆਰਾ ਸਾਹਿਬ, ਸਿੱਖ ਧਰਮ ਹਮੇਸ਼ਾ ਜਿਹੜੇ ਅਜਿਹੇ ਜਿਹੜੀਆਂ ਘਟਨਾਵਾਂ ਹੁੰਦੀਆਂ ਉਦੋਂ ਹਰ ਇੱਕ ਪੀੜਤ ਦੇ ਨਾਲ ਕੰਧੇ ਨਾਲ ਕੰਧਾ ਬਣ ਕੇ ਖੜਦਾ। ਉਸੇ ਤਰ੍ਹਾਂ ਹੁਣ ਵੀ ਸ਼੍ਰੀਨਗਰ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ, ਉਹਨਾਂ ਨੂੰ ਪਨਾਹ ਦੇ ਰਹੀਆਂ ਨੇ। ਸੋ ਦਰਸ਼ਕੋ, ਅੱਜ ਦੇ ਇਸ ਪ੍ਰੋਗਰਾਮ 'ਚ ਇੰਨਾ ਹੀ। ਇਸ ਤੋਂ ਬਾਅਦ ਕਿਸੇ ਹੋਰ ਮੁੱਦੇ ਨਾਲ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.